ਤੇ ਕਈ ਵਾਰੀ ਅਸੀਂ YouTube ਤੇ ਕੰਟੈਂਟ ਕਿਹੜਾ ਵੇਖ ਰਹੇ ਹੁੰਦੇ ਹਾਂ, ਕਦੇ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਅਸੀਂ ਕੰਟੈਂਟ ਵੇਖ ਰਹੇ ਹੁੰਦੇ ਹਾਂ ਮਾੜਾ, ਗਲਤ ਸੇਧ ਦੇਣ ਵਾਲਾ, ਤੇ ਜਿਹੜਾ ਚੰਗੀ ਸੇਧ ਦੇਣ ਵਾਲਾ ਕੰਟੈਂਟ ਹੈ ਉਹਨੂੰ ਅਸੀਂ ਕਈ ਵਾਰੀ ਐਪਰੀਸ਼ੀਏਟ ਵੀ ਨਹੀਂ ਕਰਦੇ, ਅਸੀਂ ਹੌਸਲਾ ਅਫਜ਼ਾਈ ਵੀ ਨਹੀਂ ਕਰਦੇ। ਇਸ ਕਾਰਨ ਕਰਕੇ ਅਸੀਂ ਆਪਣੇ ਅੰਦਰ ਝਾਤ ਮਾਰੀਏ, ਸਮਾਂ ਤਾਂ ਸਾਡੇ ਕੋਲ ਹੁੰਦਾ ਹੈ, ਪਰ ਅਸੀਂ ਸਮਾਂ ਮਾੜੇ ਕੰਮਾਂ ਦੇ ਵਿੱਚ ਲੰਘਾ ਦਿੰਦੇ ਹਾਂ। ਜੇ ਅਸੀਂ ਇੱਕ ਦਿਨ ਦੇ ਵਿੱਚ 10 ਜਾਂ 15 ਮਿੰਟ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਸਮਝਣ ਵਾਸਤੇ ਲਗਾ ਦਈਏ ਤੇ ਅਸੀਂ ਬਹੁਤ ਕੁਝ ਆਪਣੇ ਸਤਿਗੁਰੂ ਦੀ ਬਾਣੀ ਬਾਰੇ ਜਾਣ ਸਕਦੇ ਹਾਂ, ਸਮਝ ਸਕਦੇ ਹਾਂ, ਗੁਰਬਾਣੀ ਦੀ ਸੰਥਿਆ ਲੈ ਕੇ ਗੁਰਬਾਣੀ ਦਾ ਪਾਠ ਕਰਨਾ ਸਿੱਖ ਸਕਦੇ ਹਾਂ। ਮਹਾਰਾਜ ਜੀ ਨੇ ਸ਼ਬਦ ਲਿਖਿਆ ਜੀ ਕੱਕਾ ਤੇ ਰਾਰੇ ਨੂੰ ਸਿਹਾਰੀ ਲਗਾ ਕੇ ਕਰ। ਜਦੋਂ ਵੀ ਰਾਰੇ ਨੂੰ ਸਿਹਾਰੀ ਲਗਾ ਕੇ ਬਾਣੀ ਵਿੱਚ ਕਰ ਸ਼ਬਦ ਆਉਂਦਾ ਹੈ, ਇਹ ਸ਼ਬਦ ਦਾ ਅਰਥ ਬਣਦਾ ਕਰਨਾ, ਜਿਵੇਂ ਆਪਾਂ ਕੋਈ ਨਾ ਕੋਈ ਕਰਮ ਕਰਦੇ, ਕਰਨ ਦੇ ਅਰਥਾਂ ਵਿੱਚ ਹੈ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਉੱਥੇ ਵੀ ਕਰ ਕਰ ਕਰਨਾ ਦਾ ਅਰਥ ਹੈ ਕੰਮ ਕਰਨਾ। ਜੋ ਅਸੀਂ ਕਰ ਰਹੇ ਹਾਂ ਉਹ ਅਸੀਂ ਆਪਣਾ ਲੇਖ ਆਪੇ ਲਿਖੀ ਜਾ ਰਹੇ ਹਾਂ, ਤੇ ਉਹ ਲੇਖ ਲਿਖ ਕੇ ਆਪਾਂ ਸੰਸਾਰ ਤੋਂ ਇੱਕ ਦਿਹਾੜੇ ਤੁਰ ਜਾਣਾ। ਸੋ ਕੱਕਾ ਤੇ ਰਾਰੇ ਨੂੰ ਸਿਹਾਰੀ ਕਰ ਦਾ ਅਰਥ ਹੈ ਕਰਨਾ। ਜਦੋਂ ਕੱਕਾ ਤੇ ਰਾਰੇ ਨੂੰ ਔਂਕੜ ਲਾ ਕੇ ਕਰ ਸ਼ਬਦ ਆਵੇ, ਸਾਧ ਸੰਗਤ ਉਹ ਬਣ ਜਾਂਦਾ ਇੱਕ ਵਚਨ, ਤੇ ਉੱਥੇ ਕਰ ਦਾ ਅਰਥ ਹੋਏਗਾ ਹੱਥ। ਉੱਥੇ ਕਰ ਦਾ ਅਰਥ ਬਣੇਗਾ ਹੱਥ, ਜਦੋਂ ਕੱਕਾ ਤੇ ਰਾਰੇ ਨੂੰ ਔਂਕੜ ਲੱਗਦੀ ਹੈ। ਜਿੱਥੇ ਕੱਕਾ ਤੇ ਰਾਰਾ ਸ਼ਬਦ ਮੁਕਤਾ ਹੋ ਜਾਂਦਾ ਹੈ, ਨਾ ਸਿਹਾਰੀ ਲੱਗੀ ਨਾ ਔਂਕੜ ਲੱਗਾ, ਉੱਥੇ ਕਰ ਸ਼ਬਦ ਬਹੁਵਚਨ ਰੂਪ ਦੇ ਵਿੱਚ ਹੋਏਗਾ ਤੇ ਕਰ ਦਾ ਅਰਥ ਹੋਏਗਾ ਬਹੁਤੇ ਹੱਥ, ਜਾਂ ਦੋ ਹੱਥ ਜਾਂ ਬਹੁਤੇ, ਭਾਵ ਇੱਕ ਤੋਂ ਜ਼ਿਆਦਿਆਂ ਦੀ ਜਦੋਂ ਗੱਲ ਹੋਏਗੀ ਫਿਰ ਰਾਰੇ ਦੀ ਔਂਕੜ ਵੀ ਲਹਿ ਜਾਂਦੀ ਹੈ। ਸੰਗਤ ਜਿੱਥੇ ਵੀ ਕੋਈ ਨਾ ਕੋਈ ਕਿਰਿਆ ਹੋ ਰਹੀ ਹੈ ਉੱਥੇ ਹਾਹੇ ਦੀ ਸਿਹਾਰੀ ਹਮੇਸ਼ਾ ਉਚਾਰਨ ਦੇ ਵਿੱਚ ਆਉਂਦੀ ਹੈ। ਜਾਹੇ, ਪਾਹੇ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ, ਜਾਹੇ ਭਾਵ ਜਾਣਾ, ਜਾਂਦੇ ਹਨ, ਪਾਹੇ ਪਾਉਂਦੇ ਹਨ, ਫਿਰਾਹੇ ਫਿਰਦੇ ਹਨ। ਸੋ ਗਾਵਹਿ, ਜਾਵਹਿ, ਪਾਵਹਿ, ਖਾਵਹਿ, ਇਹ ਸਾਰੇ ਕਿਰਿਆਵਾਚੀ ਸ਼ਬਦ ਨੇ। ਜਿੱਥੇ ਕੋਈ ਨਾ ਕੋਈ ਕਿਰਿਆ ਹੋ ਰਹੀ ਹੈ ਉਹਨਾਂ ਸ਼ਬਦਾਂ ਦੇ ਵਿੱਚ ਹਾਹੇ ਦੀ ਸਿਹਾਰੀ ਹਮੇਸ਼ਾ ਉਚਾਰਨ ਦੇ ਵਿੱਚ ਆਉਂਦੀ ਹੈ ਤੇ ਬਹੁਵਚਨ ਹੋਣ ਕਰਕੇ ਉਹਦੇ ਉੱਪਰ ਬਿੰਦੀ ਦਾ ਉਚਾਰਨ ਵੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਦਾਸ ਦੇ ਇਸ ਚੈਨਲ ਦੇ ਵਿੱਚ ਸਵਾਗਤ ਹੈ। ਜਿਵੇਂ ਕਿ ਇਸ ਚੈਨਲ ਦੇ ਨਾਲ ਜੁੜੀ ਹੋਈ ਸਾਧ ਸੰਗਤ ਇਸ ਗੱਲ ਤੋਂ ਪਹਿਲਾਂ ਤੋਂ ਹੀ ਜਾਣੂ ਹੈ ਕਿ ਅਸੀਂ ਇਸ ਚੈਨਲ ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਨਾਲ ਸੰਬੰਧਿਤ ਵੀਡੀਓਜ਼ ਆਪ ਸੰਗਤ ਦੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਾਧ ਸੰਗਤ ਜੀ, ਹੁਣ ਤੱਕ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ 17 ਪੌੜੀਆਂ ਦੀ ਸੰਥਿਆ ਦੀ ਵਿਚਾਰ ਆਪ ਸੰਗਤ ਦੇ ਨਾਲ ਸਾਂਝੀ ਕੀਤੀ ਜਾ ਚੁੱਕੀ ਹੈ। ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ 18ਵੀਂ ਅਤੇ 19ਵੀਂ ਜਪੁਜੀ ਸਾਹਿਬ ਜੀ ਦੀਆਂ ਇਹਨਾਂ ਦੋ ਪੌੜੀਆਂ ਦੀ ਸੰਥਿਆ ਦੀ ਵਿਚਾਰ ਸਾਂਝੀ ਕਰਾਂਗੇ। ਵਿਚਾਰ ਸਾਂਝੀ ਕਰਨ ਤੋਂ ਪਹਿਲਾਂ ਸੰਗਤ ਦੇ ਚਰਨਾਂ ਪਾਸ ਬੇਨਤੀ ਹੈ, ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਜੁੜਨਾ ਹਰ ਗੁਰਸਿੱਖ ਦਾ ਇੱਕ ਫਰਜ਼ ਬਣਦਾ ਹੈ। ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਪਰ ਅਪਾਰ ਮਹਾਨ ਕਿਰਪਾ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੇ ਲੜ ਲਗਾਇਆ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਡੇ ਤੇ ਅਪਾਰ ਮਹਾਨ ਕਿਰਪਾ ਕੀਤੀ, ਉਹਨਾਂ ਗੁਰਬਾਣੀ ਦੀਆਂ ਪੋਥੀਆਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਤਿਆਰ ਕਰਵਾਇਆ। ਸਾਰੇ ਹੀ ਗੁਰੂ ਸਾਹਿਬਾਨਾਂ ਨੇ ਆਪਣੀ ਹਯਾਤੀ ਵਿੱਚ ਹਮੇਸ਼ਾ ਗੁਰਬਾਣੀ ਦਾ ਹੀ ਪ੍ਰਚਾਰ ਤੇ ਪ੍ਰਸਾਰ ਕੀਤਾ ਤੇ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦਾਤਾ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਹੁਕਮ ਕਰ ਦਿੱਤਾ ਕਿ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਤੁਹਾਡੇ ਗੁਰੂ ਹੋਣਗੇ। ਜਿਸ ਨੇ ਸਾਡੇ ਨਾਲ ਗੱਲਾਂ ਕਰਨੀਆਂ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੇ, ਉਹਦੀਆਂ ਸਾਡੇ ਨਾਲ ਗੱਲਾਂ ਹੋਣਗੀਆਂ। ਸੋ ਕਹਿਣ ਤੋਂ ਮੁਰਾਦ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਵਿਚਾਰਨਾ ਹਰ ਸਿੱਖ ਦਾ ਇੱਕ ਫਰਜ਼ ਬਣਦਾ ਹੈ। ਇਹ ਫਰਜ਼ ਨਿਭਾਉਣਾ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਪਰ ਅੱਜ ਦੀ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ, ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਸਾਡੇ ਕੋਲ ਸਮਾਂ ਨਹੀਂ, ਸਾਡੇ ਕੋਲ ਸਮਾਂ ਨਹੀਂ। ਪਰ ਸੱਚ ਇਹ ਹੈ, ਸਾਡੇ ਕੋਲ ਸਮਾਂ ਹੁੰਦਾ ਹੈ, ਪਰ ਜ਼ਿਆਦਾਤਰ ਅਸੀਂ ਆਪਣੀ ਜ਼ਿੰਦਗੀ ਦਾ ਜਿਹੜਾ ਸਮਾਂ ਹੈ ਹੋਰਾਂ ਕੰਮਾਂ ਦੇ ਵਿੱਚ ਲੰਘਾ ਦਿੰਦੇ ਹਾਂ। ਜਿਵੇਂ ਮਿਸਾਲ ਵਜੋਂ YouTube, WhatsApp ਜਾਂ Facebook ਇਤਿਆਦਿਕ ਇਹਨਾਂ ਐਪਲੀਕੇਸ਼ਨਾਂ ਦੇ ਉੱਪਰ ਸਕਰੀਨ ਨੂੰ ਸਕਰੋਲ ਕਰਦੇ ਹਾਂ, ਅਸੀਂ ਆਪਣੇ 24 ਘੰਟਿਆਂ ਦੇ ਵਿੱਚੋਂ ਕਿੰਨਾ ਸਮਾਂ ਖਰਾਬ ਕਰ ਦਿੰਦੇ ਹਾਂ। ਤੇ ਕਈ ਵਾਰੀ ਅਸੀਂ YouTube ਤੇ ਕੰਟੈਂਟ ਕਿਹੜਾ ਵੇਖ ਰਹੇ ਹੁੰਦੇ ਹਾਂ? ਕਦੇ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਅਸੀਂ ਕੰਟੈਂਟ ਵੇਖ ਰਹੇ ਹੁੰਦੇ ਹਾਂ ਮਾੜਾ, ਗਲਤ ਸੇਧ ਦੇਣ ਵਾਲਾ, ਤੇ ਜਿਹੜਾ ਚੰਗੀ ਸੇਧ ਦੇਣ ਵਾਲਾ ਕੰਟੈਂਟ ਹੈ ਉਹਨੂੰ ਅਸੀਂ ਕਈ ਵਾਰੀ ਐਪਰੀਸ਼ੀਏਟ ਵੀ ਨਹੀਂ ਕਰਦੇ, ਅਸੀਂ ਹੌਸਲਾ ਅਫਜ਼ਾਈ ਵੀ ਨਹੀਂ ਕਰਦੇ। ਇਸ ਕਾਰਨ ਕਰਕੇ ਅਸੀਂ ਆਪਣੇ ਅੰਦਰ ਝਾਤ ਮਾਰੀਏ, ਸਮਾਂ ਤਾਂ ਸਾਡੇ ਕੋਲ ਹੁੰਦਾ ਹੈ, ਪਰ ਅਸੀਂ ਸਮਾਂ ਮਾੜੇ ਕੰਮਾਂ ਦੇ ਵਿੱਚ ਲੰਘਾ ਦਿੰਦੇ ਹਾਂ। ਜੇ ਅਸੀਂ ਇੱਕ ਦਿਨ ਦੇ ਵਿੱਚ 10 ਜਾਂ 15 ਮਿੰਟ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਸਮਝਣ ਵਾਸਤੇ ਲਗਾ ਦਈਏ ਤੇ ਅਸੀਂ ਬਹੁਤ ਕੁਝ ਆਪਣੇ ਸਤਿਗੁਰੂ ਦੀ ਬਾਣੀ ਬਾਰੇ ਜਾਣ ਸਕਦੇ ਹਾਂ, ਸਮਝ ਸਕਦੇ ਹਾਂ, ਗੁਰਬਾਣੀ ਦੀ ਸੰਥਿਆ ਲੈ ਕੇ ਗੁਰਬਾਣੀ ਦਾ ਪਾਠ ਕਰਨਾ ਸਿੱਖ ਸਕਦੇ ਹਾਂ।
ਸੋ ਜਿਹੜੀਆਂ ਵੀ ਸੰਗਤਾਂ ਇਸ ਵੀਡੀਓ ਨੂੰ ਸੁਣ ਰਹੀਆਂ ਨੇ, ਉਹਨਾਂ ਦੇ ਚਰਨਾਂ ਪਾਸ ਹੱਥ ਬੰਨ੍ਹ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਸਾਂਝੀ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਕਿ ਗੁਰਬਾਣੀ ਦਾ ਸੁਨੇਹਾ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਸਕੇ। ਮਾੜੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ, ਲੜਾਈਆਂ ਝਗੜਿਆਂ ਵਾਲੀਆਂ, ਮਾੜੇ ਕੰਮਾਂ ਵਾਲੀਆਂ ਜਿਹੜੀਆਂ ਵੀਡੀਓ ਨੇ, ਉਹਨਾਂ ਨੂੰ ਕਈ ਵਾਰੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿੰਦੇ ਹਾਂ। ਪਰ ਜਿਹੜੀ ਵੀਡੀਓ ਸਾਨੂੰ ਕੋਈ ਚੰਗੀ ਸੇਧ ਦਿੰਦੀ ਹੈ, ਕੋਈ ਚੰਗਾ ਸਾਨੂੰ ਗੁਣਵਾਨ ਬਣਾਉਂਦੀ ਹੈ, ਸਾਨੂੰ ਬਾਣੀ ਦੇ ਨਾਲ ਜੋੜਦੀ ਹੈ, ਅਸੀਂ ਉਹਨੂੰ ਅੱਗੇ ਸ਼ੇਅਰ ਕਰਨ ਵਾਲੇ ਪਾਸੇ ਕਦੇ ਧਿਆਨ ਹੀ ਨਹੀਂ ਦਿੰਦੇ। ਸੋ ਇਹਨਾਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਆਪ ਜੀ ਸੰਗਤ ਦੇ ਨਾਲ ਸਾਂਝਾ ਕਰੋ। ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਭੈਣਾਂ ਨੇ, ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ, ਆਪ ਜੀ ਕਿਰਪਾਲਤਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜਪੁਜੀ ਸਾਹਿਬ ਤੋਂ ਬਾਅਦ ਜਾਪ ਸਾਹਿਬ ਦੀ ਵੀ ਸੰਥਿਆ ਸਾਂਝੀ ਕਰਨੀ ਹੈ, ਤਵ ਪ੍ਰਸਾਦ ਸਵਈਆਂ ਦੀ ਸੰਥਿਆ ਸਾਂਝੀ ਕਰਨੀ ਹੈ, ਇਹਦੇ ਤੋਂ ਇਲਾਵਾ ਸ਼ਲੋਕ, ਸਹਿਸਕ੍ਰਿਤੀ, ਹੋਰ ਜਿਹੜੀਆਂ ਮਹਿੰਗੀਆਂ ਬਾਣੀਆਂ ਨੇ, ਉਹਨਾਂ ਦੀ ਵਿਚਾਰ ਵੀ ਆਪ ਸੰਗਤ ਦੇ ਨਾਲ ਸਾਂਝੀ ਕਰਾਂਗੇ ਤੇ ਉਹਨਾਂ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਆਈਕਨ ਵੀ ਦਬਾ ਦਿਓ। ਆਓ ਹੁਣ ਆਪਾਂ ਸੰਥਿਆ ਦੀ ਵਿਚਾਰ ਵਾਲੇ ਪਾਸੇ ਮੁੜੀਏ। ਜਪੁਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਵਿੱਚ ਹੁਣ ਤੱਕ ਆਪਾਂ 17 ਪੌੜੀਆਂ ਦੀ ਵਿਚਾਰ ਸਾਂਝੀ ਕੀਤੀ ਹੈ। ਸਾਧ ਸੰਗਤ, ਜਿਵੇਂ ਪਿਛਲੀ ਪੌੜੀ ਦੇ ਵਿੱਚ ਆਪਾਂ ਵਿਚਾਰ ਕੀਤੀ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਇਹ ਅਸੰਖ ਵਾਲੀਆਂ ਪੌੜੀਆਂ ਨੇ, ਜਿਨ੍ਹਾਂ ਦੇ ਵਿੱਚ ਵਾਰ-ਵਾਰ ਸਤਿਗੁਰੂ ਜੀ ਸ਼ਬਦ ਕਹਿ ਰਹੇ ਨੇ ਅਸੰਖ, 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 ਇਹ ਸ਼ਬਦ ਵਾਰ-ਵਾਰ ਆ ਰਿਹਾ। ਅਸੰਖ ਦਾ ਅਰਥ ਹੈ ਅਣਗਿਣਤ, ਜਿਹਨੂੰ ਗਿਣਤੀ ਦੇ ਵਿੱਚ ਨਾ ਬੰਨਿਆ ਜਾ ਸਕੇ। ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਵਿਚਾਰ ਕੀਤੀ ਸੀ, ਸੰਖ ਸ਼ਬਦ ਦੇ ਉੱਪਰ ਜਾ ਕਰਕੇ ਗਿਣਤੀ ਮੁੱਕ ਜਾਂਦੀ ਹੈ। ਆਪਾਂ ਸ਼ੁਰੂ ਕਰਨੇ ਆ 1 2 3 4, ਗਿਣਤੀ ਸ਼ੁਰੂ ਹੁੰਦੀ ਹੈ। ਦਹਾਈ ਤੋਂ ਬਾਅਦ ਸੈਂਕੜਾ ਆ ਜਾਂਦਾ ਹੈ, ਸੈਂਕੜੇ ਤੋਂ ਬਾਅਦ ਹਜ਼ਾਰ ਆ ਜਾਂਦਾ ਹੈ, ਫਿਰ 10,000, ਉਸ ਤੋਂ ਬਾਅਦ ਲੱਖ, 10 ਲੱਖ, ਇਸ ਤਰ੍ਹਾਂ ਕਰਕੇ ਗਿਣਤੀ ਅੱਗੇ ਚੱਲਦੀ ਰਹਿੰਦੀ ਹੈ। ਪਰ ਸੰਖ ਸ਼ਬਦ ਦੇ ਉੱਪਰ ਜਾ ਕਰਕੇ ਸਾਧ ਸੰਗਤ ਗਿਣਤੀ ਮੁੱਕ ਜਾਂਦੀ ਹੈ। ਸੰਖ ਦੇ ਅਗਲੇ ਪਾਸੇ ਐੜਾ ਲਗਾ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਬਦ ਬਣਾਇਆ ਅਸੰਖ, ਜਿਹਦਾ ਅਰਥ ਬਣਦਾ ਹੈ ਜਿਸ ਦਾ ਕੋਈ ਪਾਰਾਵਾਰ ਨਹੀਂ, ਜਿਸ ਨੂੰ ਗਿਣਿਆ ਨਹੀਂ ਜਾ ਸਕਦਾ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਸੱਚੇ ਪਾਤਸ਼ਾਹ ਜੀ ਇਹਨਾਂ ਅਸੰਖ ਵਾਲੀਆਂ ਪੌੜੀਆਂ ਵਿੱਚ ਸਾਨੂੰ ਇਹ ਸਮਝਾ ਰਹੇ ਨੇ, ਇਹ ਸਿੱਖਿਆ ਦੇ ਰਹੇ ਨੇ ਕਿ ਵਾਹਿਗੁਰੂ ਜੀ ਦੀ ਇਸ ਕਾਇਨਾਤ ਵਿੱਚ ਅਸੰਖਾਂ ਹੀ ਜੀਵ ਆਏ ਤੇ ਸੰਸਾਰ ਦੇ ਵਿੱਚੋਂ ਚਲੇ ਗਏ। ਅਸੰਖਾਂ ਐਸੇ ਨੇ ਜਿਹੜੇ ਜਪ ਕਰਨ ਵਾਲੇ, ਤਪ ਕਰਨ ਵਾਲੇ, ਜੋ ਪਿਛਲੀ ਪੌੜੀ ਵਿੱਚ ਆਪਾਂ ਵਿਚਾਰਿਆ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮੰਦ ਰਹਿ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ, ਅਸੰਖ ਦਾਤਾਰ। ਇਸ ਪੌੜੀ ਵਿੱਚ ਜ਼ਿਆਦਾਤਰ ਸਤਿਗੁਰੂ ਜੀ ਨੇ ਉਹਨਾਂ ਦਾ ਹੀ ਜ਼ਿਕਰ ਕੀਤਾ ਜਿਹੜੇ ਧਰਮੀ ਪੁਰਖ ਨੇ, ਜਿਹੜੇ ਸਤੀ ਨੇ, ਜਿਹੜੇ ਦਾਤੇ ਨੇ, ਜਿਹੜੇ ਜਪ ਕਰ ਰਹੇ ਨੇ, ਜਿਹੜੇ ਤਪ ਕਰ ਰਹੇ ਨੇ, ਭਾਵ ਉਹ ਜਿਹੜੇ ਕੁਛ ਨਾ ਕੁਛ ਧਰਮ ਦਾ ਕਰਮ ਕਰ ਰਹੇ ਨੇ। ਪਰ ਹੁਣ ਜਿਹੜੀ ਪੌੜੀ ਸਾਡੇ ਸਾਹਮਣੇ ਆ ਰਹੀ ਹੈ, ਇਹਦੇ ਵਿੱਚ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਨੇ ਜਿਹੜੇ ਮਾੜੇ ਪਾਸੇ ਲੱਗੇ ਹੋਏ ਨੇ, ਜਿਨ੍ਹਾਂ ਦੀ ਜ਼ਿੰਦਗੀ ਗਲਤ ਲੀਹਾਂ ਦੇ ਉੱਪਰ ਚੱਲ ਰਹੀ ਹੈ। ਉਹਨਾਂ ਦਾ ਜ਼ਿਕਰ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹ ਬਚਨ ਫਰਮਾਉਂਦੇ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਭਾਈ ਇਸ ਦੁਨੀਆ ਦੇ ਵਿੱਚ ਸਿਰਫ ਜਪਣ ਵਾਲੇ ਹੀ ਮੌਜੂਦ ਨਹੀਂ, ਸਿਰਫ ਉਹੀ ਮੌਜੂਦ ਨਹੀਂ ਜਿਹੜੇ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ, ਬਲਕਿ ਇਸ ਸੰਸਾਰ ਦੇ ਵਿੱਚ ਉਹ ਲੋਕ ਵੀ ਮੌਜੂਦ ਨੇ ਜਿਹੜੇ ਹੱਦ ਦਰਜੇ ਦੇ ਮੂਰਖ ਨੇ। ਅਸੰਖ ਮੂਰਖ ਅੰਧ ਘੋਰ, ਅੰਧ ਘੋਰ ਦਾ ਅਰਥ ਹੈ ਬਿਲਕੁਲ ਹੀ ਅੰਨ੍ਹੇ, ਘੋਰ ਅੰਨ੍ਹੇ, ਜਿਹੜੇ ਬਿਲਕੁਲ ਹੀ ਅਗਿਆਨਤਾ ਦੇ ਰਾਹ ਦੇ ਉੱਪਰ ਚੱਲ ਰਹੇ ਨੇ, ਉਹਨਾਂ ਲਈ ਸਤਿਗੁਰੂ ਨੇ ਸ਼ਬਦ ਵਰਤਿਆ ਅੰਧ ਘੋਰ। ਅਸੰਖ ਮੂਰਖ ਅੰਧ ਘੋਰ। ਹੁਣ ਇੱਥੇ ਇੱਕ ਚੀਜ਼ ਵੱਲ ਤੁਸੀਂ ਧਿਆਨ ਦੇਣਾ, ਨਾਲ ਦੀ ਨਾਲ ਆਪਾਂ ਸੰਥਿਆ ਵੀ ਕਰਦੇ ਜਾਵਾਂਗੇ ਤੇ ਜਿਹੜੀਆਂ ਮਾਤਰਾਵਾਂ ਲੱਗਦੀਆਂ ਨੇ, ਸੱਚੇ ਪਾਤਸ਼ਾਹ ਨੇ ਜੋ ਮਾਤਰਾਵਾਂ ਲਾਈਆਂ ਜਾਂ ਹਟਾਈਆਂ ਨੇ, ਆਪਾਂ ਉਹਨਾਂ ਵਾਲੇ ਪਾਸੇ ਵੀ ਸਾਧ ਸੰਗਤ ਧਿਆਨ ਦੇਣਾ ਹੈ। ਆਪ ਜੀ ਦਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਹਾਂ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਦਾਤਾ ਜੀ ਸਾਡੇ ਤੇ ਇੱਥੇ ਕਿਰਪਾ ਕਰਦਿਆਂ ਹੋਇਆਂ ਫਰਮਾਉਂਦੇ ਨੇ, ਅਸੰਖ ਮੂਰਖ। ਹੁਣ ਅਸੰਖ ਸ਼ਬਦ ਕਿਉਂਕਿ ਬਹੁਵਚਨ ਰੂਪ ਦੇ ਵਿੱਚ ਆ ਗਿਆ, ਅਣਗਿਣਤ ਰੂਪ ਦੇ ਵਿੱਚ ਆ ਗਿਆ ਕਿ ਪ੍ਰਮਾਤਮਾ ਦੀ ਕਾਇਨਾਤ ਵਿੱਚ ਅਣਗਿਣਤੀ ਮੂਰਖ ਲੋਕ ਨੇ। ਇਸ ਕਾਰਨ ਕਰਕੇ ਮਹਾਰਾਜ ਜੀ ਨੇ ਜਿਹੜਾ ਮੂਰਖ ਸ਼ਬਦ ਦਾ ਖੱਖਾ ਹੈ ਇਹਨੂੰ ਮੁਕਤਾ ਰੱਖਿਆ ਹੈ। ਗੁਰਬਾਣੀ ਵਿੱਚ ਸਤਿਗੁਰੂ ਜਦੋਂ ਨਾਉਨ ਸ਼ਬਦ ਦੇ ਅਖੀਰਲੇ ਅੱਖਰ ਨੂੰ ਔਂਕੜ ਲਾ ਦਿੰਦੇ ਨੇ, ਉਹਦੇ ਨਾਲ ਉਹ ਜਿਹੜਾ ਸ਼ਬਦ ਹੈ ਉਹ ਇੱਕ ਵਚਨ ਬਣ ਜਾਂਦਾ ਹੈ। ਜਦੋਂ ਔਂਕੜ ਲਹਿ ਜਾਂਦੀ ਹੈ ਤੇ ਸ਼ਬਦ ਹੋ ਜਾਂਦਾ ਹੈ ਬਹੁਵਚਨ। ਇੱਥੇ ਆ ਗਿਆ ਅਸੰਖ ਮੂਰਖ, ਇਹਦਾ ਅਰਥ ਬਣੇਗਾ ਅਸੰਖਾਂ ਹੀ ਮੂਰਖ ਨੇ। ਅਣਗਿਣਤ ਐਸੇ ਜੀਵ ਨੇ ਵਾਹਿਗੁਰੂ ਦੀ ਕਾਇਨਾਤ ਵਿੱਚ ਜਿਹੜੇ ਮੂਰਖਤਾਈ ਦੀਆਂ ਹੱਦਾਂ ਪਾਰ ਕਰੀ ਬੈਠੇ ਨੇ। ਅਸੰਖ ਮੂਰਖ ਅੰਧ ਘੋਰ, ਘੋਰ ਅੰਨੇ, ਬਿਲਕੁਲ ਹੀ ਅਗਿਆਨੀ।
ਅਸੰਖ ਚੋਰ ਹਰਾਮ ਖੋਰ, ਅਣਗਿਣਤ ਹੀ ਚੋਰ ਨੇ। ਹੁਣ ਚੋਰ ਦੇ ਚੱਚਾ ਹੋੜਾ ਤੇ ਰਾਰਾ ਮੁਕਤਾ ਰੱਖਿਆ ਮਹਾਰਾਜ ਨੇ। ਰਾਰਾ ਮੁਕਤਾ ਕਿਉਂ ਰੱਖਿਆ, ਔਂਕੜ ਕਿਉਂ ਨਹੀਂ ਲਾਈ? ਕਿਉਂਕਿ ਇੱਥੇ ਇੱਕ ਚੋਰ ਦੀ ਗੱਲ ਨਹੀਂ ਹੋ ਰਹੀ, ਇੱਥੇ ਅਣਗਿਣਤ ਚੋਰਾਂ ਦੀ ਗੱਲ ਹੋ ਰਹੀ ਹੈ। ਸ਼ਬਦ ਹੋ ਗਿਆ ਬਹੁਵਚਨ, ਇਸ ਕਾਰਨ ਕਰਕੇ ਮਹਾਰਾਜ ਜੀ ਨੇ ਚੋਰ ਸ਼ਬਦ ਦੇ ਰਾਰੇ ਥੱਲੇ ਔਂਕੜ ਨਹੀਂ ਲਗਾਈ ਹੋਈ। ਅਸੰਖ ਚੋਰ ਹਰਾਮਖੋਰ, ਅਣਗਿਣਤ ਹੀ ਵਾਹਿਗੁਰੂ ਦੀ ਕਾਇਨਾਤ ਵਿੱਚ ਚੋਰੀਆਂ ਕਰਨ ਵਾਲੇ ਚੋਰ ਨੇ। ਹਰਾਮਖੋਰ ਜਿਹੜੇ ਦੂਜਿਆਂ ਦਾ ਮਾਲ ਖਾ ਰਹੇ ਨੇ। ਹਰਾਮਖੋਰ ਸ਼ਬਦ ਆਪਾਂ ਉਹਦੇ ਵਾਸਤੇ ਵਰਤਦੇ ਹਾਂ ਜਿਹੜਾ ਖੁਦ ਮਿਹਨਤ ਕਰਕੇ ਨਾ ਖਾਂਦਾ ਹੋਵੇ, ਬਲਕਿ ਦੂਜੇ ਦਾ ਹੱਕ ਮਾਰ ਕੇ ਖਾਂਦਾ ਹੋਵੇ। ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ। ਅਸੰਖ ਅਣਗਿਣਤ, ਅਮਰ ਦਾ ਅਰਥ ਹੈ ਹੁਕਮ ਕਰਨਾ। ਅਸੰਖਾਂ ਹੀ ਜੀਵ ਐਸੇ ਨੇ ਜਿਹੜੇ ਹੁਕਮ ਚਲਾਉਣ ਵਾਲੇ ਨੇ। ਜ਼ੋਰ ਸ਼ਬਦ ਦਾ ਅਰਥ ਹੈ ਬਲ, ਤਾਕਤ, ਜਿਹੜੇ ਆਪਣੇ ਬਲ ਦੀ ਵਰਤੋਂ ਕਰਕੇ, ਆਪਣੀ ਤਾਕਤ ਦੀ ਵਰਤੋਂ ਕਰਕੇ ਤੇ ਦੂਜਿਆਂ ਨੂੰ ਦਬਾ ਰਹੇ ਨੇ। ਵਾਹਿਗੁਰੂ ਦੀ ਕਾਇਨਾਤ ਵਿੱਚ ਐਸੇ ਅਸੰਖਾਂ ਜੀਵ ਨੇ। ਹਜ਼ੂਰ ਦਾ ਬਚਨ ਹੈ ਅਸੰਖ ਅਮਰ ਕਰ ਜਾਹੀ ਜ਼ੋਰ। ਅਸੰਖਾਂ ਹੀ ਐਸੇ ਨੇ ਜਿਹੜੇ ਹੁਕਮ ਕਰਕੇ ਆਪਣੇ ਜ਼ੋਰ ਦੇ ਨਾਲ ਦੂਜਿਆਂ ਨੂੰ ਦਬਾ ਕੇ ਫਿਰ ਇਸ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਨੇ। ਜਾਹੀ ਦਾ ਅਰਥ ਹੈ ਚਲੇ ਜਾਣਾ। ਅਸੰਖ ਅਮਰ ਕਰ ਜਾਹੇ ਜ਼ੋਰ, ਅਸੰਖ ਗਲ ਵੱਢ ਹੱਤਿਆ ਕਮਾਹੀ। ਵਾਹਿਗੁਰੂ ਦੀ ਕਾਇਨਾਤ ਵਿੱਚ ਅਣਗਿਣਤ ਜੀਵ ਐਸੇ ਨੇ ਜਿਹੜੇ ਦੂਜਿਆਂ ਦਾ ਗਲਾ ਵੱਢ ਰਹੇ ਨੇ, ਮਾੜੇ ਕਰਮ ਕਰ ਰਹੇ ਨੇ, ਹੱਤਿਆਵਾਂ ਕਰ ਰਹੇ ਨੇ। ਅਸੰਖ ਗਲ ਵੱਢ ਹੱਤਿਆ ਕਮਾਹੀ। ਕਮਾਹੀ ਹਾਹੇ ਦੀ ਸਿਹਾਰੀ ਦਾ ਉਚਾਰਨ ਕਰਨਾ ਹੈ ਤੇ ਉੱਪਰਲੇ ਪਾਸੇ ਨਾਲ ਬਿੰਦੀ ਦਾ ਉਚਾਰਨ ਹੋਏਗਾ, ਨਾਸਕੀ ਆਵਾਜ਼ ਆਏਗੀ ਕਿਉਂਕਿ ਬਹੁਵਚਨ ਹੈ। ਜੇ ਕਮਾਵੈ ਹੁੰਦਾ, ਵਵੇ ਦੇ ਉੱਪਰ ਦੁਲਾਵਾਂ ਲਾ ਕੇ ਕਮਾਵੈ, ਫਿਰ ਉਹ ਇੱਕ ਵਚਨ ਹੋਣਾ ਸੀ। ਪਰ ਜਦੋਂ ਸਤਿਗੁਰੂ ਜੀ ਹਾਹੇ ਨੂੰ ਸਿਹਾਰੀ ਲਗਾ ਕੇ ਇੰਜ ਲਿਖਦੇ ਨੇ, ਸ਼ਬਦ ਬਣ ਜਾਂਦਾ ਬਹੁਵਚਨ, ਬਣ ਗਿਆ ਕਮਾਹੀ, ਭਾਵ ਕਿ ਕਮਾ ਰਹੇ ਨੇ, ਬਹੁਵਚਨ ਰੂਪ ਦੇ ਵਿੱਚ ਹੋ ਗਿਆ। ਅਸੰਖ ਗਲ ਵੱਢ ਹੱਤਿਆ ਕਮਾਹੀ। ਅਕਾਲ ਪੁਰਖ ਜੀ ਦੀ ਕਾਇਨਾਤ ਵਿੱਚ ਅਸੰਖਾਂ ਹੀ ਅਣਗਿਣਤ ਜੀਵ ਐਸੇ ਨੇ ਜਿਹੜੇ ਦੂਜਿਆਂ ਦਾ ਗਲਾ ਵੱਢਦੇ ਨੇ ਤੇ ਹੱਤਿਆਵਾਂ ਕਮਾ ਰਹੇ ਨੇ, ਭਾਵੇਂ ਕਿ ਉਹਨਾਂ ਦਾ ਹੱਕ ਮਾਰਦੇ ਨੇ, ਮਾੜੇ ਕਰਮ ਕਰਦੇ ਨੇ, ਦੂਸਰਿਆਂ ਨੂੰ ਦੁਖੀ ਕਰਦੇ ਨੇ। ਅਸੰਖ ਪਾਪੀ ਪਾਪ ਕਰ ਜਾਹੇ। ਅਣਗਿਣਤ ਹੀ ਪਰਮੇਸ਼ਰ ਦੀ ਕਾਇਨਾਤ ਵਿੱਚ ਪਾਪੀ ਜੀਵ ਨੇ ਜਿਹੜੇ ਪਾਪ ਕਰਕੇ ਸੰਸਾਰ ਤੋਂ ਤੁਰੇ ਜਾ ਰਹੇ। ਅਸੰਖ ਪਾਪੀ ਪਾਪ ਕਰ ਜਾਹੀ, ਇੱਥੇ ਵੀ ਜਾਹੀ ਹਾਹੇ ਦੀ ਸਿਹਾਰੀ ਦੇ ਉੱਪਰ ਬਿੰਦੀ ਦਾ ਉਚਾਰਨ ਹੋਏਗਾ। ਅਸੰਖਾਂ ਹੀ ਪਾਪੀ ਨੇ ਜਿਹੜੇ ਪਾਪ ਕਰ ਕਰਕੇ ਸੰਸਾਰ ਤੋਂ ਤੁਰੇ ਜਾ ਰਹੇ। ਇੱਥੇ ਇੱਕ ਹੋਰ ਬੇਨਤੀ ਕਰਾਂ, ਮਹਾਰਾਜ ਜੀ ਨੇ ਸ਼ਬਦ ਲਿਖਿਆ ਜੀ ਕੱਕਾ ਤੇ ਰਾਰੇ ਨੂੰ ਸਿਹਾਰੀ ਲਗਾ ਕੇ ਕਰ। ਜਦੋਂ ਵੀ ਰਾਰੇ ਨੂੰ ਸਿਹਾਰੀ ਲਗਾ ਕੇ ਬਾਣੀ ਵਿੱਚ ਕਰ ਸ਼ਬਦ ਆਉਂਦਾ ਹੈ, ਇਹ ਸ਼ਬਦ ਦਾ ਅਰਥ ਬਣਦਾ ਕਰਨਾ, ਜਿਵੇਂ ਆਪਾਂ ਕੋਈ ਨਾ ਕੋਈ ਕਰਮ ਕਰਦੇ, ਕਰਨ ਦੇ ਅਰਥਾਂ ਵਿੱਚ ਹੈ। ਕਰ ਕਰ ਕਰਨਾ ਲਿਖ ਲੈ ਜਾਹੂ, ਆਪੇ ਬੀਜ ਆਪੇ ਹੀ ਖਾਹੁ, ਉੱਥੇ ਵੀ ਕਰ ਕਰ ਕਰਨਾ ਦਾ ਅਰਥ ਹੈ ਕੰਮ ਕਰਨਾ। ਜੋ ਅਸੀਂ ਕਰ ਰਹੇ ਹਾਂ ਉਹ ਅਸੀਂ ਆਪਣਾ ਲੇਖ ਆਪੇ ਲਿਖੀ ਜਾ ਰਹੇ ਹਾਂ ਤੇ ਉਹ ਲੇਖ ਲਿਖ ਕੇ ਆਪਾਂ ਸੰਸਾਰ ਤੋਂ ਇੱਕ ਦਿਹਾੜੇ ਤੁਰ ਜਾਣਾ। ਸੋ ਕੱਕਾ ਤੇ ਰਾਰੇ ਨੂੰ ਸਿਹਾਰੀ ਕਰ ਦਾ ਅਰਥ ਹੈ ਕਰਨਾ। ਜਦੋਂ ਕੱਕਾ ਤੇ ਰਾਰੇ ਨੂੰ ਔਂਕੜ ਲੱਗ ਕੇ ਕਰ ਸ਼ਬਦ ਆਵੇ, ਸਾਧ ਸੰਗਤ, ਉਹ ਬਣ ਜਾਂਦਾ ਇੱਕ ਵਚਨ ਤੇ ਉੱਥੇ ਕਰ ਦਾ ਅਰਥ ਹੋਏਗਾ ਹੱਥ। ਉੱਥੇ ਕਰ ਦਾ ਅਰਥ ਬਣੇਗਾ ਹੱਥ, ਜਦੋਂ ਕੱਕਾ ਤੇ ਰਾਰੇ ਨੂੰ ਔਂਕੜ ਲੱਗਦੀ ਹੈ। ਜਿੱਥੇ ਕੱਕਾ ਤੇ ਰਾਰਾ ਸ਼ਬਦ ਮੁਕਤਾ ਹੋ ਜਾਂਦਾ ਹੈ, ਨਾ ਸਿਹਾਰੀ ਲੱਗੀ ਨਾ ਔਂਕੜ ਲੱਗਾ, ਉੱਥੇ ਕਰ ਸ਼ਬਦ ਬਹੁਵਚਨ ਰੂਪ ਦੇ ਵਿੱਚ ਹੋਏਗਾ ਤੇ ਕਰ ਦਾ ਅਰਥ ਹੋਏਗਾ ਬਹੁਤੇ ਹੱਥ ਜਾਂ ਦੋ ਹੱਥ ਜਾਂ ਬਹੁਤੇ, ਭਾਵ ਇੱਕ ਤੋਂ ਜ਼ਿਆਦਿਆਂ ਦੀ ਜਦੋਂ ਗੱਲ ਹੋਏਗੀ ਫਿਰ ਰਾਰੇ ਦੀ ਔਂਕੜ ਵੀ ਲਹਿ ਜਾਂਦੀ। ਸੋ ਦਾਸ ਇਹ ਥੋੜੇ ਥੋੜੇ ਨਾਲ ਆਪ ਜੀ ਨੂੰ ਵਿਆਕਰਨ ਦੇ ਨੁਕਤੇ ਸਾਂਝੇ ਤਾਂ ਕਰ ਦਿੰਦਾ ਹੈ ਤਾਂ ਕਿ ਸਾਡਾ ਗੁਰਬਾਣੀ ਨੂੰ ਹੋਰ ਸਮਝਣ ਵਾਸਤੇ, ਹੋਰ ਜਾਣਨ ਵਾਸਤੇ ਇੰਟਰਸਟ ਬਣੇ ਤੇ ਸਾਨੂੰ ਘੱਟੋ ਘੱਟ ਇਸ ਗੱਲ ਦੀ ਸਾਡੇ ਅੰਦਰ ਸਮਝ ਪੈਦਾ ਹੋਵੇ ਤੇ ਨਾਲ ਚਾਅ ਵੀ ਪੈਦਾ ਹੋਵੇ ਕਿ ਕਿਵੇਂ ਸਿਹਾਰੀ ਲੱਗਣ ਦੇ ਨਾਲ ਤੇ ਲਹਿ ਜਾਣ ਦੇ ਨਾਲ ਅਰਥਾਂ ਵਿੱਚ ਪਰਿਵਰਤਨ ਆਉਂਦਾ ਹੈ, ਕਿਵੇਂ ਔਂਕੜ ਲੱਗ ਜਾਣ ਦੇ ਨਾਲ ਜਾਂ ਔਂਕੜ ਲਹਿ ਜਾਣ ਦੇ ਨਾਲ ਉਹਨਾਂ ਸ਼ਬਦਾਂ ਦੇ ਅਰਥ ਜਿਹੜੇ ਨੇ ਉਹ ਬਦਲ ਜਾਂਦੇ ਨੇ। ਸੋ ਮਹਾਰਾਜ ਜੀ ਦੇ ਬਚਨ ਨੇ, ਅਸੰਖ ਪਾਪੀ ਪਾਪ ਕਰ ਜਾਹੇ। ਅਣਗਿਣਤ ਹੀ ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਐਸੇ ਪਾਪੀ ਨੇ ਜਿਹੜੇ ਪਾਪ ਕਰਕੇ ਸੰਸਾਰ ਤੋਂ ਤੁਰੇ ਜਾ ਰਹੇ। ਭਾਵ ਇੱਥੇ ਪਾਪ ਕਰਨ ਵਾਲਿਆਂ ਦੀ ਵੀ ਕਮੀ ਨਹੀਂ। ਅਸੰਖ ਕੂੜਿਆਰ, ਇੱਥੇ ਧਿਆਨ ਦੇਣਾ ਸਾਧ ਸੰਗਤ, ਕਈ ਵਾਰੀ ਪਾਠ ਕਰਦਿਆਂ ਸੰਗਤਾਂ ਪੜ੍ਹ ਜਾਂਦੀਆਂ ਕੁੜਿਆਰ। ਕੁੜਿਆਰ ਸ਼ਬਦ ਤਾਂ ਹੋਣਾ ਸੀ ਜੇ ਕੱਕੇ ਥੱਲੇ ਇੱਕ ਔਂਕੜ ਲੱਗੀ ਹੁੰਦੀ, ਫਿਰ ਹੋਣਾ ਸੀ ਕੁੜਿਆਰ, ਪਰ ਇਹ ਕੁੜਿਆਰ ਨਹੀਂ, ਇਹਨੂੰ ਆਪਾਂ ਪੜ੍ਹਨਾ ਕੂੜਿਆਰ, ਕਿਉਂਕਿ ਕੱਕੇ ਥੱਲੇ ਦੁਲੈਂਕੜ ਲੱਗੀ ਹੋਈ ਹੈ, ਭਾਵ ਕਿ ਦੋ ਔਂਕੜਾਂ ਨੇ, ਇਸ ਕਾਰਨ ਕਰਕੇ ਥੋੜਾ ਜਿਹਾ ਹੋਰ ਜ਼ੋਰ ਦੇ ਕੇ ਪੜਾਂਗੇ ਕੂੜਿਆਰ। ਅਸੰਖ ਕੂੜਿਆਰ ਕੂੜੇ ਫਿਰਾਹੇ, ਫਿਰਾਹੇ ਇਹਦਾ ਉਚਾਰਨ ਕਰਨਾ, ਰਾਰੇ ਦੇ ਕੰਨੇ ਨੂੰ ਥੋੜਾ ਜਿਹਾ ਜ਼ੋਰ ਦੇ ਕੇ ਪੜਾਂਗੇ ਤਾਂ ਕਿ ਹਾਹੇ ਦੀ ਸਿਹਾਰੀ ਉਚਾਰਨ ਕੀਤੀ ਜਾ ਸਕੇ। ਇੱਥੇ ਸਿਹਾਰੀ ਉਚਾਰਨ ਦੇ ਵਿੱਚ ਆਏਗੀ। ਸਾਧ ਸੰਗਤ, ਜਿੱਥੇ ਵੀ ਕੋਈ ਨਾ ਕੋਈ ਕਿਰਿਆ ਹੋ ਰਹੀ ਹੈ ਉੱਥੇ ਹਾਹੇ ਦੀ ਸਿਹਾਰੀ ਹਮੇਸ਼ਾ ਉਚਾਰਨ ਦੇ ਵਿੱਚ ਆਉਂਦੀ ਹੈ। ਜਾਹੇ, ਪਾਹੇ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ, ਜਾਹੇ ਭਾਵ ਜਾਣਾ, ਜਾਂਦੇ ਹਨ, ਪਾਹੇ ਪਾਉਂਦੇ ਹਨ, ਫਿਰਾਹੇ ਫਿਰਦੇ ਹਨ। ਸੋ ਗਾਵਹਿ, ਜਾਵਹਿ, ਪਾਵਹਿ, ਖਾਵਹਿ, ਇਹ ਸਾਰੇ ਕਿਰਿਆਵਾਚੀ ਸ਼ਬਦ ਨੇ। ਜਿੱਥੇ ਕੋਈ ਨਾ ਕੋਈ ਕਿਰਿਆ ਹੋ ਰਹੀ ਹੈ ਉਹਨਾਂ ਸ਼ਬਦਾਂ ਦੇ ਵਿੱਚ ਹਾਹੇ ਦੀ ਸਿਹਾਰੀ ਹਮੇਸ਼ਾ ਉਚਾਰਨ ਦੇ ਵਿੱਚ ਆਉਂਦੀ ਹੈ ਤੇ ਬਹੁਵਚਨ ਹੋਣ ਕਰਕੇ ਉਹਦੇ ਉੱਪਰ ਬਿੰਦੀ ਦਾ ਉਚਾਰਨ ਵੀ ਹੁੰਦਾ ਹੈ। ਸੋ ਜਿਵੇਂ ਇੱਥੇ ਬਚਨ ਹੈ, ਅਸੰਖ ਕੂੜਿਆਰ, ਅਣਗਿਣਤ ਹੀ ਵਾਹਿਗੁਰੂ ਦੀ ਕਾਇਨਾਤ ਵਿੱਚ ਕੂੜਿਆਰ ਝੂਠੇ ਲੋਕ ਨੇ, ਮਾੜੇ ਲੋਕ ਨੇ, ਕੂੜੇ ਫਿਰਾਹੇ ਜਿਹੜੇ ਝੂਠ ਦੇ ਵਿੱਚ ਹੀ ਫਿਰ ਰਹੇ ਨੇ, ਭਟਕ ਰਹੇ ਨੇ। ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਵਿਚਕਾਰ ਵਾਲੇ ਅੱਖਰ ਨੂੰ ਕੰਨਾ ਲੱਗਾ ਹੋਵੇ, ਅਖੀਰ ਵਾਲੇ ਅੱਖਰ ਨੂੰ ਸਿਹਾਰੀ ਲੱਗੀ ਹੋਵੇ, ਉਥੇ ਸਾਧ ਸੰਗਤ ਕੰਨਾ ਜਿਹੜਾ ਥੋੜਾ ਜਿਹਾ ਉਹਨੂੰ ਜ਼ੋਰ ਦੇ ਕੇ ਪੜਿਆ ਜਾਏਗਾ ਤਾਂ ਕਿ ਅਖੀਰ ਵਾਲੇ ਅੱਖਰ ਦੀ ਸਿਹਾਰੀ ਉਚਾਰਨ ਹੋਵੇ, ਲਾਂ ਉਚਾਰਨ ਨਾ ਹੋਵੇ। ਫਿਰਾਹੇ, ਇੱਥੇ ਸਿਹਾਰੀ ਉਚਾਰਨ ਹੋਏਗੀ। ਜੇ ਕੰਨੇ ਤੇ ਜ਼ੋਰ ਘੱਟ ਦੇਵਾਂਗੇ ਫਿਰ ਹਾਹੇ ਨੂੰ ਲਾਂ ਉਚਾਰਨ ਹੋ ਜਾਏਗੀ ਤੇ ਆਪਾਂ ਲਾਂ ਦਾ ਉਚਾਰਨ ਨਹੀਂ ਕਰਨਾ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ। ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਅਸੰਖਾਂ ਹੀ ਅਣਗਿਣਤ ਹੀ ਜੀਵ ਜਿਹੜੇ ਨੇ, ਮਲੇਸ਼, ਮਲੇਸ਼ ਦਾ ਅਰਥ ਹੈ ਮਾੜੇ ਕਰਮ ਕਰਨ ਵਾਲੇ, ਮਾੜੇ ਵਿਚਾਰਾਂ ਵਾਲੇ, ਭੈੜੇ ਕਰਮ ਕਰਨ ਵਾਲੇ। ਮਲ ਭਖ ਖਾਹੇ, ਮਲ ਦਾ ਅਰਥ ਹੈ ਮੈਲ, ਭਖ ਖਾਹੇ, ਭਖ ਤੇ ਖਾਹੇ ਦੋਨਾਂ ਦਾ ਇੱਕ ਹੀ ਅਰਥ ਹੈ। ਖਾਹੇ ਦਾ ਅਰਥ ਵੀ ਖਾਣਾ, ਭਖ ਦਾ ਅਰਥ ਵੀ ਭਖਣਾ ਤੇ ਖਾਣਾ। ਅਸੰਖ ਮਲੇਸ਼ ਮਲ ਭਖ ਖਾਹੇ, ਅਣਗਿਣਤ ਹੀ ਪਰਮੇਸ਼ਰ ਦੀ ਕਾਇਨਾਤ ਵਿੱਚ ਮਾੜੇ ਕਰਮ ਕਰਨ ਵਾਲੇ ਲੋਕ ਨੇ ਜਿਹੜੇ ਮੈਲ ਖਾ ਰਹੇ ਨੇ, ਗੰਦਗੀ ਖਾ ਰਹੇ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਅਸੰਖ ਨਿੰਦਕ, ਅਣਗਿਣਤ ਹੀ ਨਿੰਦਕ ਨੇ ਵਾਹਿਗੁਰੂ ਜੀ ਦੀ ਕਾਇਨਾਤ ਵਿੱਚ। ਸਿਰ ਕਰਹਿ ਭਾਰ, ਜਿਹੜੇ ਨਿੰਦਿਆ ਕਰ ਕਰਕੇ ਨਿੰਦਿਆ ਦਾ ਭਾਰ ਆਪਣੇ ਸਿਰ ਉੱਪਰ ਚੁੱਕ ਰਹੇ ਨੇ। ਇੱਥੇ ਸਿਰ ਸੱਸੇ ਨੂੰ ਸਿਹਾਰੀ ਤੇ ਰਾਰੀ ਨੂੰ ਵੀ ਸਿਹਾਰੀ ਲੱਗੀ ਹੋਈ ਹੈ, ਜਿਹਦਾ ਅਰਥ ਬਣਦਾ ਸਿਰ ਉੱਪਰ। ਅਸੰਖ ਨਿੰਦਕ ਸਿਰ ਕਰਹਿ ਭਾਰ, ਅਸੰਖਾਂ ਹੀ ਅਣਗਿਣਤ ਹੀ ਨਿੰਦਕ ਨੇ ਜਿਹੜੇ ਨਿੰਦਿਆ ਕਰ ਕਰਕੇ ਨਿੰਦਿਆ ਦਾ ਭਾਰ ਸਿਰ ਦੇ ਉੱਪਰ ਚੁੱਕ ਰਹੇ ਨੇ। ਨਾਨਕ ਨੀਚ ਕਹੈ ਵਿਚਾਰ, ਇੱਥੇ ਨਾਨਕ ਨੀਚ ਸ਼ਬਦ ਸਾਧ ਸੰਗਤ ਆਪਾਂ ਇਕੱਠਾ ਪੜ੍ਹਨਾ। ਕਈਆਂ ਦੀ ਇਹ ਵਿਚਾਰ ਹੁੰਦੀ ਹੈ ਕਿ ਮਹਾਰਾਜ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਨੀਚ ਕਿਵੇਂ ਕਹਿ ਸਕਦੇ ਨੇ, ਜਾਂ ਜਦੋਂ ਅਸੀਂ ਬਾਣੀ ਪੜ੍ਹਾਂਗੇ ਅਸੀਂ ਕਹਾਂਗੇ ਨਾਨਕ ਨੀਚ ਕਹੇ ਵਿਚਾਰ, ਗੁਰੂ ਨਾਨਕ ਸਾਹਿਬ ਨੀਚ ਕਿਵੇਂ ਹੋ ਸਕਦੇ ਨੇ? ਸਾਧ ਸੰਗਤ ਗੱਲ ਇਹ ਨਹੀਂ, ਗੁਰੂ ਸਾਹਿਬ ਨੇ ਬਾਣੀ ਵਿੱਚ ਹਮੇਸ਼ਾ ਆਪਣੇ ਆਪ ਨੂੰ ਛੋਟਾ ਹੀ ਲਿਖਿਆ ਹੈ। ਉਹਨਾਂ ਨੇ ਆਪਣੇ ਆਪ ਨੂੰ ਕਿਸੇ ਵੀ ਜਗ੍ਹਾ ਤੇ ਬਾਣੀ ਵਿੱਚ ਵੱਡਾ ਨਹੀਂ ਲਿਖਿਆ। ਮਹਾਰਾਜ ਜੀ ਨੇ ਕਿਸੇ ਇੱਕ ਵੀ ਜਗ੍ਹਾ ਤੇ ਨਹੀਂ ਕਿਹਾ ਵੀ ਅਸੀਂ ਬਹੁਤ ਵੱਡੇ ਹਾਂ, ਉਹ ਤੇ ਆਪਣੇ ਆਪ ਨੂੰ ਨੀਵਾਂ ਕਹਿੰਦੇ ਨੇ। ਹਉ ਢਾਡੀ ਕਾ ਨੀਚ ਜ਼ਾਤ, ਹੋਰ ਉੱਤਮ ਜਾਤ ਸਦਾਇਂਦੇ, ਤਿਨ ਮੰਗਾ ਜੇ ਤੁਝੈ ਧਿਆਇਂਦੇ। ਉਹ ਤੇ ਆਪਣੇ ਆਪ ਨੂੰ ਢਾਡੀਆਂ ਦੇ ਵਿੱਚੋਂ ਵੀ ਸਾਰਿਆਂ ਤੋਂ ਨੀਵਾਂ, ਸਾਰਿਆਂ ਤੋਂ ਛੋਟਾ ਢਾਡੀ ਕਹਿੰਦੇ ਨੇ। ਐਸੇ ਹੋਰ ਬਹੁਤ ਸਾਰੇ ਸ਼ਬਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚੋਂ ਮਿਲ ਜਾਣਗੇ। ਸੋ ਇੱਥੇ ਨਾਨਕ ਤੇ ਨੀਚ ਸ਼ਬਦ ਇਕੱਠਾ ਰਹੇਗਾ। ਵਿਆਕਰਨ ਦੇ ਨਿਯਮ ਦੇ ਮੁਤਾਬਕ ਵੀ ਨਾਨਕ ਦੇ ਕੱਕੇ ਨੂੰ ਔਂਕੜ ਲੱਗੀ ਹੈ ਤੇ ਨੀਚ ਦੇ ਚੱਚੇ ਨੂੰ ਔਂਕੜ ਲੱਗੀ ਹੈ। ਸੋ ਨਾਨਕ ਸ਼ਬਦ ਨਾਉਨ ਹੈ, ਨੀਚ ਸ਼ਬਦ ਜਿਹੜਾ ਇਹ ਉਹਦੀ ਵਿਸ਼ੇਸ਼ਤਾ ਨੂੰ ਦਰਸਾਉਂਦਾ ਹੈ। ਵਿਸ਼ੇਸ਼ਣ ਤੇ ਨਾਉਨ ਜਦੋਂ ਦੋਨਾਂ ਦੇ ਥੱਲੇ ਔਂਕੜ ਲੱਗੀ ਹੋਵੇ ਅਖੀਰਲੇ ਅੱਖਰ ਨੂੰ, ਉਹ ਫਿਰ ਇਕੱਠੇ ਉਚਾਰਨ ਹੁੰਦੇ ਨੇ।
ਸੋ ਇੱਥੇ ਇਕੱਠਾ ਉਚਾਰਨ ਹੋਏਗਾ, ਨਾਨਕ ਨੀਚ ਕਹੈ ਵਿਚਾਰ, ਵਿਚਾਰ ਵਵੇ ਨੂੰ ਬਿਹਾਰੀ ਲਗਾ ਕੇ। ਨਾਨਕ ਨੀਚ ਇਹ ਵਿਚਾਰ ਕਹਿੰਦਾ ਹੈ, ਵਾਰਿਆ ਨਾ ਜਾਵਾਂ ਏਕ ਵਾਰ। ਹੇ ਮੇਰੇ ਵਾਹਿਗੁਰੂ ਜੀ, ਮੈਂ ਤੁਹਾਡੇ ਤੋਂ ਇੱਕ ਵਾਰ ਕੁਰਬਾਨ ਹੋਣ ਜੋਗਾ ਵੀ ਨਹੀਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਆਪ ਜੀ ਨੂੰ ਭਾਉਂਦਾ ਹੈ, ਜੋ ਤੁਹਾਨੂੰ ਚੰਗਾ ਲੱਗਦਾ ਹੈ, ਉਹ ਕਾਰ ਭਲੀ ਹੈ, ਉਹ ਕਾਰ ਚੰਗੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੁਸੀਂ ਹਮੇਸ਼ਾ ਸਲਾਮਤ ਰਹਿਣ ਵਾਲੇ, ਹਮੇਸ਼ਾ ਕਾਇਮ ਰਹਿਣ ਵਾਲੇ ਨਿਰਆਕਾਰ ਪਰਮੇਸ਼ਰ ਹੋ। ਅਗਲੀ ਪੌੜੀ ਵਿੱਚ ਸਤਿਗੁਰੂ ਫਰਮਾ ਰਹੇ ਨੇ, ਅਸੰਖ ਨਾਮ ਅਸੰਖ ਥਾਮ, ਅਣਗਿਣਤ ਹੀ ਇਸ ਕਾਇਨਾਤ ਵਿੱਚ ਜੀਵਾਂ ਦੇ ਨਾਮ ਨੇ। ਨਾਮ ਦਾ ਅਰਥ ਹੋ ਗਿਆ ਨਾਮ, ਕਿੰਨੇ ਤਰ੍ਹਾਂ ਦੇ ਜੀਵ ਵਾਹਿਗੁਰੂ ਜੀ ਨੇ ਪੈਦਾ ਕੀਤੇ, ਇਹਦਾ ਅੰਤ ਹੀ ਕੋਈ ਨਹੀਂ। ਥਾਮ ਦਾ ਅਰਥ ਹੋ ਗਿਆ ਥਾਵਾਂ, ਕਿੰਨੀਆਂ ਥਾਵਾਂ, ਕਿੰਨੇ ਸਥਾਨ ਪੈਦਾ ਕੀਤੇ, ਇਹਦਾ ਵੀ ਅੰਤ ਕੋਈ ਨਹੀਂ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ, ਅਸੰਖ ਅਣਗਿਣਤ, ਲੋ ਦਾ ਅਰਥ ਹੈ ਲੋਕ, ਰਹਿਣ ਵਾਲੀਆਂ ਥਾਵਾਂ, ਕਿੰਨੀਆਂ ਧਰਤੀਆਂ ਨੇ, ਕਿੰਨੇ ਲੋਕ ਨੇ, ਅੰਤ ਹੀ ਕੋਈ ਨਹੀਂ। ਔਰ ਐਸੀਆਂ ਥਾਵਾਂ ਜਿਹੜੀਆਂ ਅਪਹੁੰਚ ਨੇ, ਜਿੱਥੇ ਬੰਦਾ ਪਹੁੰਚ ਹੀ ਨਹੀਂ ਸਕਦਾ। ਅਗੰਮ ਸ਼ਬਦ ਦਾ ਅਰਥ ਸਾਧ ਸੰਗਤ ਕਰਾਂਗੇ ਅਪਹੁੰਚ। ਔਰ ਸੱਚਮੁੱਚ ਇਸ ਬ੍ਰਹਿਮੰਡ ਵਿੱਚ ਕਿੰਨਾ ਕੁਝ ਐਸਾ ਹੈ ਜਿੱਥੋਂ ਤੱਕ ਅਜੇ ਵੀ ਬੰਦਾ ਪਹੁੰਚ ਨਹੀਂ ਸਕਿਆ। ਕਿੰਨੀਆਂ ਥਾਂ, ਸਾਇੰਸਦਾਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਵੀ ਕਿੰਨੀਆਂ ਥਾਵਾਂ ਨੇ, ਕਿੰਨੇ ਸਥਾਨ ਨੇ, ਅਸੀਂ ਸਾਰਾ ਕੁਝ ਅਜੇ ਨਹੀਂ ਖੋਜ ਸਕੇ। ਉਹਨਾਂ ਖੋਜ ਕਰ ਕਰਕੇ ਬੜਾ ਕੁਝ ਖੋਜਿਆ, ਪਰ ਉਹਨਾਂ ਦਾ ਵੀ ਇਹ ਮੰਨਣਾ ਹੈ ਅਸੀਂ 100% ਵਿੱਚੋਂ ਅਜੇ 1% ਵੀ ਨਹੀਂ ਖੋਜ ਸਕੇ। ਇਹ ਬ੍ਰਹਿਮੰਡ ਬਹੁਤ ਵੱਡਾ ਹੈ। ਸੋ ਮਹਾਰਾਜ ਤੇ ਸਦੀਆਂ ਪਹਿਲਾਂ ਸਮਝਾ ਕੇ ਗਏ ਨੇ ਕਿ ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ, ਅਸੰਖ ਕਹੇ ਸਿਰ ਭਾਰ ਹੋਏ। ਹਜ਼ੂਰ ਕਹਿੰਦੇ ਅਸੀਂ ਭਾਵੇਂ ਪਰਮਾਤਮਾ ਦੀ ਕਾਇਨਾਤ ਨੂੰ ਅਸੰਖ ਕਹਿ ਰਹੇ ਹਾਂ ਕਿ ਅਣਗਿਣਤ ਹੈ, ਅਣਗਿਣਤ ਹੈ, ਪਰ ਸੱਚ ਇਹ ਹੈ ਅਸੰਖ ਸ਼ਬਦ ਕਹਿਣ ਦੇ ਨਾਲ ਵੀ ਇੰਜ ਲੱਗਦਾ ਵੀ ਸਿਰ ਤੇ ਭਾਰ ਚੜ੍ਹ ਰਿਹਾ। ਭਾਵੇਂ ਅਸੀਂ ਅਸੰਖ ਸ਼ਬਦ ਕਹਿ ਰਹੇ ਹਾਂ, ਪਰ ਅਸੰਖ ਸ਼ਬਦ ਕਹਿਣਾ ਵੀ ਬੜਾ ਛੋਟਾ ਲੱਗਦਾ ਹੈ। ਇੰਨਾ ਵੱਡਾ ਹੈ ਪਰਮੇਸ਼ਰ, ਇੰਨੀ ਵੱਡੀ ਹੈ ਉਸ ਪਰਮਾਤਮਾ ਦੀ ਕਾਇਨਾਤ। ਅਸੰਖ ਕਹੇ, ਇਹਨੂੰ ਪੜ੍ਹਨਾ ਕਹੇ, ਕਹਿੰਦੇ ਹਨ। ਅਸੰਖ ਕਹੇ, ਭਾਵੇਂ ਅਸੀਂ ਅਸੰਖ ਕਹਿ ਰਹੇ ਹਾਂ, ਭਾਵੇਂ ਅਸੀਂ ਜੀਵ ਅਸੰਖ ਕਹਿੰਦੇ ਹਾਂ, ਸਿਰ ਭਾਰ ਹੋਏ, ਪਰ ਅਸੰਖ ਕਹਿਣ ਦੇ ਨਾਲ ਵੀ ਸਿਰ ਤੇ ਭਾਰ ਚੜ੍ਹਦਾ ਹੈ। ਪਰ ਫਿਰ ਵੀ ਕੁਝ ਨਾ ਕੋਈ ਤੇ ਕਹਿਣਾ ਪਏਗਾ ਨਾ। ਮਹਾਰਾਜ ਕਹਿੰਦੇ ਭਾਵੇਂ ਅਸੀਂ ਅੱਖਰਾਂ ਦੇ ਨਾਲ ਉਹਦੀ ਸਿਫਤ ਪੂਰੀ ਨਹੀਂ ਬਿਆਨ ਕਰ ਸਕਦੇ, ਭਾਵੇਂ ਅਸੀਂ ਸ਼ਬਦ ਬੋਲ ਬੋਲ ਕੇ ਉਹਦਾ ਅਖੀਰਲਾ ਬੰਨਾ ਨਹੀਂ ਕਹਿ ਸਕਦੇ, ਪਰ ਫਿਰ ਵੀ ਕਹਿਣਾ ਤੇ ਅੱਖਰਾਂ ਦੇ ਨਾਲ ਹੀ ਪਏਗਾ ਨਾ। ਇਸ ਕਰਕੇ ਮਹਾਰਾਜ ਅੱਗੇ ਸਾਨੂੰ ਇਹ ਸਮਝਾ ਰਹੇ ਨੇ ਕਿ ਅੱਖਰੀ ਨਾਮ ਅੱਖਰੀ ਸਾਲਾਹ, ਭਾਵੇਂ ਕਿ ਅੱਖਰ ਪੂਰੇ ਨਹੀਂ ਬੋਲੇ ਜਾ ਸਕਦੇ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਫਿਰ ਵੀ ਜੇ ਵਾਹਿਗੁਰੂ ਜੀ ਦਾ ਨਾਮ ਜਪਣਾ ਤੇ ਅੱਖਰਾਂ ਦੇ ਨਾਲ ਹੀ ਜਪਾਂਗੇ। ਅੱਖਰੀ ਨਾਮ, ਅੱਖਰੀ ਐੜੇ ਉੱਪਰ ਅੱਧਕ ਦਾ ਉਚਾਰਨ ਹੋਏਗਾ, ਰਾਰੇ ਦੀ ਬਿਹਾਰੀ ਦੇ ਉੱਪਰ ਬਿੰਦੀ ਸਹਿਤ ਉਚਾਰਨ ਕਰਾਂਗੇ। ਅੱਖਰੀ ਭਾਵ ਅੱਖਰਾਂ ਦੇ ਨਾਲ, ਅੱਖਰੀ ਨਾਮ, ਅੱਖਰਾਂ ਦੇ ਨਾਲ ਹੀ ਪਰਮੇਸ਼ਰ ਦਾ ਨਾਮ ਜਪਿਆ ਜਾ ਸਕਦਾ ਹੈ। ਤੇ ਮਹਾਰਾਜ ਕਹਿੰਦੇ ਅੱਖਰੀ ਸਾਲਾਹ, ਸਾਲਾਹ ਸੱਸੇ ਨੂੰ ਕੰਨਾ ਲੱਗਾ ਹੋਇਆ, ਉਹਦਾ ਉਚਾਰਨ ਹੋਏਗਾ। ਅੱਖਰਾਂ ਦੇ ਨਾਲ ਹੀ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰਾਂ ਦੇ ਨਾਲ ਹੀ ਪਰਮਾਤਮਾ ਜੀ ਦਾ ਗਿਆਨ ਹਾਸਲ ਕੀਤਾ ਜਾ ਸਕਦਾ ਹੈ ਤੇ ਅੱਖਰਾਂ ਦੇ ਨਾਲ ਹੀ ਵਾਹਿਗੁਰੂ ਪਰਮਾਤਮਾ ਦੇ ਗੁਣਾਂ ਦੇ ਗੀਤ ਗਾਏ ਜਾ ਸਕਦੇ ਹਨ। ਬਗੈਰ ਅੱਖਰਾਂ ਤੋਂ ਤੇ ਕੁਝ ਨਹੀਂ ਹੋ ਸਕਦਾ। ਹਾਂ, ਅੰਤ ਨਹੀਂ ਪਾਇਆ ਜਾ ਸਕਦਾ, ਪਰ ਫਿਰ ਵੀ ਕੁਛ ਨਾ ਕੁਛ ਬੋਲਾਂਗੇ ਤਾਂ ਹੀ ਪਰਮੇਸ਼ਰ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੋ ਬਚਨ ਨੇ ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ। ਅੱਖਰਾਂ ਦੇ ਨਾਲ ਹੀ ਲਿਖਿਆ ਜਾ ਸਕਦਾ ਹੈ, ਅੱਖਰਾਂ ਦੇ ਨਾਲ ਹੀ ਬੋਲਿਆ ਜਾ ਸਕਦਾ ਹੈ। ਇੱਥੇ ਬਾਣ ਸ਼ਬਦ ਦਾ ਅਰਥ ਹੈ ਬਾਣੀ, ਨਾਣੇ ਨੂੰ ਸਿਹਾਰੀ ਲੱਗੀ ਹੈ, ਇਹ ਇਸਤਰੀ ਲਿੰਗ ਸ਼ਬਦ ਹੈ। ਹਜ਼ੂਰ ਸੱਚੇ ਪਾਤਸ਼ਾਹ ਦਾ ਬਚਨ ਹੈ ਅੱਖਰੀ ਲਿਖਣ ਬੋਲਣ ਬਾਣ। ਜੇ ਬਾਣੀ ਲਿਖਣੀ ਹੈ ਤਾਂ ਵੀ ਅੱਖਰਾਂ ਦੀ ਲੋੜ ਹੈ, ਜੇ ਕੁਝ ਬੋਲਣਾ ਹੈ ਫਿਰ ਵੀ ਅੱਖਰਾਂ ਦੇ ਨਾਲ ਹੀ ਬੋਲਿਆ ਜਾ ਸਕਦਾ ਹੈ। ਅੱਖਰਾਂ ਸਿਰ ਸੰਜੋਗ ਵਖਾਣ, ਜੇ ਵਾਹਿਗੁਰੂ ਪਰਮਾਤਮਾ ਦੀ ਪੈਦਾ ਕੀਤੀ ਇਸ ਕਾਇਨਾਤ ਦੇ ਜੀਵਾਂ ਦੇ ਸੰਜੋਗ ਦੀ ਗੱਲ ਕਰਨੀ ਹੈ ਫਿਰ ਵੀ ਅੱਖਰਾਂ ਦੇ ਵਿੱਚ ਗੱਲ ਹੋਏਗੀ। ਸੰਜੋਗ ਦਾ ਅਰਥ ਹੈ ਮਿਲਾਪ। ਜੇ ਮਿਲਾਪ ਦੀ ਗੱਲ ਕਰਨੀ ਹੈ, ਜੀਵਾਂ ਦੇ ਪੈਦਾ ਹੋਣ ਦਾ ਜ਼ਿਕਰ ਕਰਨਾ ਹੈ, ਤਾਂ ਫਿਰ ਮਹਾਰਾਜ ਜੀ ਕਹਿੰਦੇ ਗੱਲ ਫਿਰ ਵੀ ਅੱਖਰਾਂ ਦੇ ਨਾਲ ਹੀ ਹੋਏਗੀ। ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਨ। ਪਰ ਮਹਾਰਾਜ ਕਹਿੰਦੇ ਜਿਨ ਇਹ ਲਿਖੇ, ਜਿਨ ਇਹ ਲਿਖੇ, ਜਿਸ ਪਰਮਾਤਮਾ ਨੇ ਇਹ ਜੀਅ ਪੈਦਾ ਕਰਕੇ ਤੇ ਉਹਨਾਂ ਦੇ ਭਾਗ ਲਿਖੇ ਨੇ, ਜਿਸ ਵਾਹਿਗੁਰੂ ਜੀ ਨੇ ਸੰਸਾਰ ਨੂੰ ਪੈਦਾ ਕਰਕੇ ਸੰਸਾਰ ਦਾ ਲੇਖਾ ਜੋਖਾ ਲਿਖਿਆ ਹੈ, ਤਿਸ ਸਿਰ ਨਾਹਿ, ਤਿਸ ਸਿਰ ਨਾਹਿ, ਤਿਸ ਸਿਰ ਉਹਦੇ ਸਿਰ ਉੱਪਰ ਨਾਹਿ, ਇਹ ਲੇਖਾ ਉਹਦੇ ਸਿਰ ਦੇ ਉੱਪਰ ਨਹੀਂ ਹੈ। ਹਾਂ, ਜੀਵਾਂ ਦੇ ਸਿਰ ਤੇ ਲੇਖ ਹੈ, ਪਰ ਜਿਹਨੇ ਪੈਦਾ ਕੀਤਾ ਜੀਵਾਂ ਨੂੰ ਉਹਦੇ ਸਿਰ ਤੇ ਕੋਈ ਲੇਖ ਨਹੀਂ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਮ ਫੁਰਮਾਏ ਤਿਮ ਤਿਮ ਪਾਹਿ। ਜਿਮ ਜੱਜੇ ਦੀ ਸਿਹਾਰੀ ਉੱਪਰਲੇ ਪਾਸੇ ਬਿੰਦੀ ਲਗਾ ਕੇ ਜਿਮ, ਜਿਮ ਦਾ ਅਰਥ ਹੈ ਜਿਵੇਂ, ਜਿਮ ਫਰਮਾਏ ਜਿਵੇਂ ਪਰਮਾਤਮਾ ਜੀ ਫਰਮਾਉਂਦੇ ਨੇ, ਜਿਵੇਂ ਵਾਹਿਗੁਰੂ ਜੀ ਦਾ ਹੁਕਮ ਹੁੰਦਾ ਹੈ। ਜਿਮ ਫਰਮਾਏ ਤਿਵ ਤਿਵ ਪਾਹਿ। ਤਿਵ ਤਿਵ ਸਿਹਾਰੀ ਦੇ ਉੱਪਰਲੇ ਪਾਸੇ ਬਿੰਦੀ ਲਾ ਕੇ, ਤਿਵ ਤਿਵ ਦਾ ਅਰਥ ਹੈ ਤਿਵੇਂ ਤਿਵੇਂ, ਪਾਹਿ ਜੀ ਪਾਉਂਦੇ ਨੇ, ਜੀ ਪ੍ਰਾਪਤ ਕਰਦੇ ਨੇ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਤਿਵ ਤਿਵ ਪਾਹਿ, ਜੇਤਾ ਕੀਤਾ ਤੇਤਾ ਨਾਉ। ਜਿੰਨਾ ਵੀ ਵਾਹਿਗੁਰੂ ਜੀ ਨੇ ਸੰਸਾਰ ਪੈਦਾ ਕੀਤਾ ਉਸੇ ਪਰਮਾਤਮਾ ਦਾ ਹੀ ਨਾਉ ਹੈ, ਉਸੇ ਵਾਹਿਗੁਰੂ ਜੀ ਦੇ ਹੁਕਮ ਚੋਂ ਪੈਦਾ ਹੋਇਆ ਤੇ ਉਹਦੇ ਬਲ ਦੇ ਨਾਲ ਖਲੋਤਾ ਹੋਇਆ ਹੈ। ਜਿੰਨਾ ਸੰਸਾਰ ਪੈਦਾ ਹੋਇਆ ਇਹ ਉਹਦੇ ਹੁਕਮ ਦੇ ਵਿੱਚ ਹੈ। ਹਜ਼ੂਰ ਸੱਚੇ ਪਾਤਸ਼ਾਹ ਦਾ ਬਚਨ ਹੈ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਵਿਣ ਨਾਵੈ ਤੋਂ ਲਾਵਾਂ, ਨਾਮ ਤੋਂ ਬਿਨਾ ਨਾਹੀ ਕੋ ਥਾਉ, ਕੋਈ ਥਾਂ ਐਸੀ ਨਹੀਂ ਜਿੱਥੇ ਵਾਹਿਗੁਰੂ ਜੀ ਦਾ ਬਲ ਕੰਮ ਨਾ ਕਰ ਰਿਹਾ ਹੋਵੇ। ਇੱਥੇ ਨਾਉ ਦਾ ਅਰਥ ਆਪਾਂ ਸਮਝਾਂਗੇ ਬਲ, ਤਾਕਤ, ਉਹਦਾ ਹੁਕਮ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ, ਕੁਦਰਤ ਕਵਨ ਕਹਾਂ ਵਿਚਾਰ। ਮੇਰੇ ਵਿੱਚ ਇੰਨੀ ਕੁਦਰਤ ਕਿੱਥੇ, ਮੇਰੇ ਵਿੱਚ ਇੰਨੀ ਤਾਕਤ ਕਿੱਥੇ ਮੈਂ ਪਰਮਾਤਮਾ ਦੀ ਵਿਚਾਰ ਕਹਿ ਸਕਾਂ। ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਮੈਂ ਵਾਹਿਗੁਰੂ ਜੀ ਤੋਂ ਇੱਕ ਵਾਰ ਸਦਕੇ ਹੋਣ ਜੋਗਾ ਵੀ ਨਹੀਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੁਹਾਨੂੰ ਚੰਗਾ ਲੱਗਦਾ, ਸਾਈ ਦਾ ਅਰਥ ਹੈ ਉਹੀ, ਜੋ ਤੁਹਾਨੂੰ ਚੰਗਾ ਲੱਗਦਾ ਮੇਰੇ ਵਾਹਿਗੁਰੂ ਜੀ ਉਹੀ ਕਾਰ ਚੰਗੀ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮੇਰੇ ਵਾਹਿਗੁਰੂ ਜੀ ਤੁਸੀਂ ਸਦਾ ਸਲਾਮਤ ਰਹਿਣ ਵਾਲੇ, ਹਮੇਸ਼ਾ ਰਹਿਣ ਵਾਲੇ ਹੋ, ਤੁਸੀਂ ਨਿਰਆਕਾਰ ਹੋ, ਤੁਹਾਡਾ ਆਕਾਰ ਕੋਈ ਨਹੀਂ। ਸੋ ਇਹ ਸਿੱਖਿਆ ਮਹਾਰਾਜ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਸਾਨੂੰ ਬਖਸ਼ਦੇ ਨੇ। 19 ਪੌੜੀਆਂ ਦੀ ਸੰਥਿਆ ਦੀ ਵਿਚਾਰ ਹੁਣ ਤੱਕ ਮੁਕੰਮਲ ਹੋ ਚੁੱਕੀ ਹੈ। ਇਸ ਤੋਂ ਅਗਲੀ ਵਿਚਾਰ ਆਪਾਂ ਅਗਲੀ ਪੌੜੀ ਵਿੱਚ, ਅਗਲੀ ਵੀਡੀਓ ਵਿੱਚ ਅਗਲੀ ਪੌੜੀ ਦੀ ਵਿਚਾਰ ਸਾਂਝੀ ਕਰਾਂਗੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਅਸੀਂ ਸਤਿਗੁਰੂ ਦੀ ਬਾਣੀ ਦੇ ਲੜ ਲੱਗੀਏ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਇੱਥੋਂ ਤੱਕ ਵੀਡੀਓ ਨੂੰ ਸਰਵਣ ਕੀਤਾ ਹੈ। ਦੁਬਾਰਾ ਫਿਰ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਵੀਡੀਓ ਸਾਂਝੀ ਕਰੋ, ਸ਼ੇਅਰ ਕਰੋ, ਚੈਨਲ ਨੂੰ ਆਪ ਜੀ ਨੇ ਸਬਸਕ੍ਰਾਈਬ ਕਰ ਲੈਣਾ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।